To channel Hum Tum U K. ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਅੱਜ ਅਸੀਂ ਬਣਾਵਾਂਗੇ ਭਰਵੇਂ ਕਰੇਲੇ, ਬਟ ਇਹ ਰੈਸਿਪੀ ਆਪਾਂ ਪਹਿਲਾਂ ਵੀ ਅਪਲੋਡ ਕੀਤੀ ਹੈ, ਬਟ ਐਤਕੀ ਅਸੀਂ ਬਣਾਵਾਂਗੇ ਏਅਰ ਫਰਾਇਰ ਦੇ ਵਿੱਚ। ਚਲੋ ਵਨ ਬਾਏ ਵਨ ਤੁਸੀਂ ਵੇਖਿਓ ਅਸੀਂ ਕਿੱਦਾਂ ਬਣਾਉਂਦੇ ਹਾਂ। ਆਪਾਂ ਕਰੇਲਿਆਂ ਨੂੰ ਵਾਸ਼ ਕਰ ਲਿਆ ਸੀ, ਫਿਰ ਉਹਨਾਂ ਨੂੰ ਪੀਲ ਕਰ ਲਿਆ ਤੇ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਜਿੱਦਾਂ ਲਾਈਕ ਧੁੱਪ ਲੱਗੀ ਸੀ, ਆਪਾਂ ਧੁੱਪ ਲਗਾ ਲਈ। ਜੇ ਧੁੱਪ ਨਹੀਂ ਲੱਗੀ ਤਾਂ ਤੁਸੀਂ ਇਹਨੂੰ ਨਮਕ ਲਾ ਕੇ ਇਹਦੇ ਵਿੱਚੋਂ ਪਾਣੀ ਕੱਢ ਸਕਦੇ ਹੋ। ਅਸੀਂ ਅੱਜ ਕਰੇਲੇ ਬਣਾਵਾਂਗੇ ਏਅਰ ਫਰਾਇਰ 'ਚ, ਸੋ ਅਸੀਂ ਇਹਨਾਂ ਕਰੇਲਿਆਂ ਨੂੰ ਰੋਸਟ ਕਰਨ ਲਈ ਏਅਰ ਫਰਾਇਰ 'ਚ ਰੱਖ ਦਾਂਗੇ। ਕਰੇਲਿਆਂ ਨੂੰ ਆਪਾਂ ਵਨ ਬਾਏ ਵਨ ਕਰਕੇ ਇਹਦੇ ਏਅਰ ਫਰਾਇਰ 'ਚ ਰੱਖ ਦਾਂਗੇ। ਇੱਦਾਂ ਆਪਾਂ ਵਨ ਬਾਏ ਵਨ ਕਰਕੇ ਸਾਰੇ ਕਰੇਲੇ ਜਿੱਦਾਂ ਆਪਾਂ ਰੱਖ ਲੈਣੇ ਇਹਦੇ ਵਿੱਚ ਏਅਰ ਫਰਾਇਰ 'ਚ। ਬਰੱਸ਼ ਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਤੇ ਤੇਲ ਲਗਾ ਦਾਂਗੇ, ਬਹੁਤਾ ਨਹੀਂ, ਤੁਸੀਂ ਥੋੜ੍ਹਾ ਲਗਾਉਣਾ। ਜੇ ਤੁਸੀਂ ਲਗਾਉਣਾ ਲਗਾ ਸਕਦੇ, ਜੇ ਤੁਸੀਂ ਸਕਿਪ ਕਰਨਾ ਸਕਿਪ ਕਰ ਸਕਦੇ, ਬਟ ਅਸੀਂ ਥੋੜ੍ਹਾ ਥੋੜ੍ਹਾ ਲਗਾਵਾਂਗੇ। ਲਗਾ ਕੇ ਇੱਦਾਂ ਅਸੀਂ ਬਰੱਸ਼ ਨਾਲ ਥੋੜ੍ਹਾ ਥੋੜ੍ਹਾ ਤੇਲ ਲਗਾ ਲਿਆ। ਇਹਨੂੰ ਆਪਾਂ ਚਲਾ ਦਾਂਗੇ। ਪਹਿਲਾਂ ਆਪਾਂ ਜਿੱਦਾਂ ਇਹਨੂੰ ਦਸ ਕੁ ਮਿੰਟ 'ਤੇ ਆਪਾਂ ਸੈੱਟ ਕਰ ਲਾਂਗੇ। ਸਾਡੇ ਕਰੇਲੇ ਹੁੰਦੇ ਆ ਤੇ ਉਧਰ ਉਧਰ ਆਪਾਂ ਮਸਾਲਾ ਰੈਡੀ ਕਰਾਂਗੇ। ਮਸਾਲੇ ਲਈ ਆਪਾਂ ਤੇਲ ਗਰਮ ਰੱਖਤਾ ਵਾ ਤੇ ਵਿੱਚ ਪਾਵਾਂਗੇ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਿਆ ਵਾ। ਤੇਲ ਹੋ ਗਿਆ ਗਰਮ, ਵਿੱਚ ਪਾ ਦਾਂਗੇ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ। ਜਿੰਨ ਚਿਰ ਗੋਲਡਨ ਬਰਾਊਨ ਨਹੀਂ ਪਿਆਜ਼ ਹੁੰਦਾ, ਉਹਨਾਂ ਚਿਰ ਆਪਾਂ ਭੁੰਨ ਲਾਂਗੇ। ਇਹਦਾ ਕਲਰ ਗੋਲਡਨ ਬਰਾਊਨ ਹੋਣਾ ਸ਼ੁਰੂ ਹੋ ਗਿਆ। ਹੁਣ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਸਾਲਟ ਕਰਾਂਗੇ ਸਵਾਦ ਅਨੁਸਾਰ ਐਡ। ਦੋ ਸਪੂਨ ਆਪਾਂ ਹਲਦੀ ਦੇ ਐਡ ਕਰ ਦਾਂਗੇ। ਇੱਕ ਸਪੂਨ ਗਰਮ ਮਸਾਲਾ ਐਡ ਕਰਾਂਗੇ, ਇੱਕ ਸਪੂਨ ਚਾਟ ਮਸਾਲਾ ਐਡ ਕਰ ਦਾਂਗੇ। ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਮਸਾਲਾ ਹੁੰਦਾ ਪਿਆ ਰੈਡੀ, ਆਪਾਂ ਏਅਰ ਫਰਾਇਰ 'ਚ ਕਰੇਲੇ ਵੀ ਵੇਖ ਕਰੇਲੇ ਵੀ ਓਪਨ ਕਰਕੇ ਵੇਖਦੇ ਹਾਂ। ਸਾਡੇ ਕਰੇਲੇ ਵੀ ਰੈਡੀ ਹੋ ਚੁੱਕੇ ਨੇ। ਦੋ ਕੁ ਮਿੰਟ ਇਹਨਾਂ ਨੂੰ ਹੋਰ ਕੁੱਕ ਕਰਾਂਗੇ। ਵੀ ਸਾਡੇ ਹੋ ਗਏ ਨੇ ਰੈਡੀ। ਆਪਾਂ ਏਅਰ ਫਰਾਇਰ ਬੰਦ ਕਰ ਲਾਂਗੇ ਤੇ ਓਪਨ ਕਰਕੇ ਵੇਖਦੇ ਹਾਂ। ਤੁਸੀਂ ਵੇਖ ਰਹੇ ਹੋ ਸਾਡੇ ਕਰੇਲੇ ਹੋ ਗਏ ਨੇ ਰੈਡੀ। ਹੁਣ ਉਧਰ ਮਸਾਲਾ ਵੀ ਹੋ ਗਿਆ ਰੈਡੀ ਤੇ ਆਪਾਂ ਹੁਣ ਇਹਨਾਂ ਨੂੰ ਮਸਾਲੇ ਨੂੰ ਥੋੜ੍ਹਾ ਠੰਡਾ ਕਰ ਲਾਂਗੇ ਤੇ ਉਹਨੂੰ ਉਹਦੇ ਵਿੱਚ ਆਪਾਂ ਕਰੇਲਿਆਂ 'ਚ ਫਿਲ ਕਰ ਦਾਂਗੇ। ਮਸਾਲਾ ਸਾਡਾ ਹੋ ਗਿਆ ਠੰਡਾ, ਹੁਣ ਇਹਨਾਂ ਨੂੰ ਆਪਾਂ ਕਰੇਲਿਆਂ 'ਚ ਭਰ ਦਾਂਗੇ। ਕਰੇਲਿਆਂ 'ਚ ਆਪਾਂ ਸਾਰਾ ਮਸਾਲਾ ਫਿਲ ਕਰ ਲਿਆ ਵਾ ਤੇ ਕਰੇਲੇ ਤੁਸੀਂ ਵੇਖ ਚੁੱਕੇ ਹੋ ਸਾਡੇ ਚੰਗੀ ਤਰ੍ਹਾਂ ਰੋਸਟ ਹੋ ਚੁੱਕੇ ਆ। ਤੇ ਬਟ ਅਸੀਂ ਇਹਨੂੰ ਸੇਮ ਜਿਹੜੀ ਕੜਾਹੀ 'ਚ ਮਸਾਲਾ ਕੀਤਾ ਸੀ ਉਹਦੇ ਵਿੱਚ ਇੱਦਾਂ ਹੀ ਐਜ਼ it is, ਨਾ ਕੋਈ ਤੇਲ ਪਾਉਣਾ ਨਾ ਕੋਈ ਕੁਛ, ਇੱਦਾਂ ਹੀ ਕਰੇਲਿਆਂ ਨੂੰ ਵਨ ਬਾਏ ਵਨ ਰੱਖ ਦੇਣਾ।
ਵਿੱਚ ਰੱਖ ਲੈਣਾ ਤੇ ਇਹਨੂੰ ਉੱਪਰੋਂ ਢੱਕ ਕੇ ਤੇ ਪੰਜ ਕੁ ਮਿੰਟ ਆਪਾਂ ਕੁੱਕ ਕਰ ਲੈਣਾ ਕਿ ਜਿੱਦਾਂ ਮਸਾਲੇ ਵਗੈਰਾ ਚੰਗੀ ਤਰ੍ਹਾਂ ਮਿਕਸ ਹੋ ਜਾਣ। ਆਲਰੇਡੀ ਸਾਡੇ ਕਰੇਲੇ ਵਗੈਰਾ ਕੁੱਕ ਆ, ਚੰਗੀ ਤਰ੍ਹਾਂ ਰੋਸਟ ਹੋ ਚੁੱਕੇ ਆ, ਮਸਾਲਾ ਵੀ ਰੋਸਟ ਆ। ਬਸ ਇਹਨੂੰ ਪੰਜ ਕੁ ਮਿੰਟ ਕੁੱਕ ਕਰਨਾ। ਇਹਨੂੰ ਕਰਦੇ ਓਪਨ। ਸਾਡੇ ਕਰੇਲੇ ਬਣ ਕੇ ਹੋ ਗਏ ਨੇ ਰੈਡੀ ਤੇ ਇਹਨਾਂ ਨੂੰ ਆਪਾਂ ਕਰਾਂਗੇ ਸਰਵ। ਸਾਡੇ ਕਰੇਲੇ ਬਣ ਕੇ ਹੋ ਚੁੱਕੇ ਨੇ ਤਿਆਰ ਤੇ ਇਹਨਾਂ ਨੂੰ ਆਪਾਂ ਕਰਾਂਗੇ ਸਰਵ। ਸਾਡੇ ਬਿਨਾਂ ਤੇਲ ਤੋਂ Air fryer 'ਚ ਕਰੇਲੇ ਬਣ ਕੇ ਹੋ ਚੁੱਕੇ ਨੇ ਤਿਆਰ ਤੇ ਤੁਹਾਨੂੰ ਅਸੀਂ ਖਾ ਕੇ ਦੱਸਦੇ ਹਾਂ ਖਾਣ ਵਿੱਚ ਕਿੱਦਾਂ ਦੇ ਨੇ। ਹੁਣ ਤੁਹਾਨੂੰ ਅਸੀਂ ਟੇਸਟ ਕਰਕੇ ਦੱਸਾਂਗੇ। ਅਸੀਂ ਨਾਲ ਲਿਆ ਦਹੀਂ। ਨਾਰਮਲੀ ਕਰੇਲਿਆਂ ਦੇ ਨਾਲ ਦਹੀਂ ਵਧੀਆ ਲੱਗਦਾ ਵਾ। ਤੇ ਹੁਣ ਤੁਹਾਨੂੰ ਅਸੀਂ ਟੇਸਟ ਕਰਕੇ ਦੱਸਾਂਗੇ ਕਿ ਸਾਡੇ ਕਿੱਦਾਂ ਦੇ ਕਰੇਲੇ ਬਣੇ ਨੇ। ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਨੇ ਅਤੇ ਇਹ ਜਿਹੜੇ ਆ ਆਇਲ ਫਰੀ ਨੇ। ਤੁਸੀਂ ਵੀ ਸਾਡੀ ਇਹ ਰੈਸਿਪੀ ਨੂੰ ਜ਼ਰੂਰ ਟਰਾਈ ਕਰਿਓ ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰਿਓ। ਓਕੇ, ਬਾਏ ਬਾਏ, ਮਿਲਦੇ ਆ ਤੁਹਾਨੂੰ ਨੈਕਸਟ ਵਲੋਗ।